ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ 'ਚ, ਉਹਨਾਂ ਦਾ ਨਾਂ ਦੱਸੋ। ਇਹਨਾਂ ਨੇ ਕਿਹਾ, pargat singh ਨੇ ਕਿਹਾ, ਮੈਂ ਅਰਦਾਸ ਕਰਕੇ ਮੈਂ ਕਹਿਣਾ ਚਾਹਣਾ ਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ। ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਅਕਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਹਾਡੀ ਸਰਕਾਰ ਵਿੱਚ ਕਿਹਨੇ ਕਿਹਨੇ, ਨਾਂ ਲੈ ਕੇ ਦੱਸੋ, ਕਿਹਨੇ ਕਿਹਨੇ ਸਿਆਸਤ ਕੀਤੀ ਹੈ।
ਸਰਦਾਰ ਸੁਖਬੀਰ ਸਿੰਘ ਬਾਦਲ ਨੇ 25 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ। 25 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ ਤੇ 2015 ਤੋਂ ਲੈ ਕੇ 2025 ਤੱਕ ਮੈਨੂੰ ਨਹੀਂ ਲੱਗਦਾ ਕਦੀ ਇੱਕ ਵਾਰੀ ਵੀ ਡੇਰਾ ਸੌਦਾ ਸਾਹਿਬ ਦਾ ਕਿਤੇ ਨਾਂ ਤੱਕ ਵੀ ਲਿਆ ਹੋਵੇ। ਫਿਰ ਚਲੋ ਇਹ ਚਲੇ ਗਏ, ਕਿਉਂਕਿ ਉਸ ਪ੍ਰਮਾਤਮਾ ਦੀ ਕਚਹਿਰੀ 'ਚ ਹਰਮੰਦਰ ਸਾਹਿਬ ਚਲੇ ਗਏ, ਸਾਡੇ ਅਕਾਲ ਤਖਤ ਸਾਹਿਬ ਤੇ। ਇਹਨਾਂ ਨੇ ਉੱਥੇ ਕਿਹਾ ਵੀ ਹਾਂ ਵੀ ਸਾਡੇ ਕੋਲ ਗਲਤੀਆਂ ਤਾਂ ਹੋਈਆਂ। ਅੱਛਾ, ਲੇਕਿਨ ਉੱਥੋਂ ਵੀ ਮੁਨਕਰ ਹੋ ਗਏ। ਅੱਜ ਤੱਕ ਕਦੀ ਬਾਦਲ ਸਾਹਿਬ, ਅੱਜ ਤੱਕ ਕਦੀ ਬੀਜੇਪੀ ਨੂੰ ਵੀ ਪੁੱਛਿਆ? ਤੁਹਾਡੀ ਭਾਈਵਾਲ ਪਾਰਟੀ ਸੀ, ਅੱਜ ਤੱਕ ਕਦੀ ਉਹਨਾਂ ਨੂੰ ਵੀ ਇਹਦੇ ਬਾਰੇ ਚਾਨਣ ਕਰਾਇਆ ਵੀ ਅਸਲੀ ਇਹਦੇ ਪਿੱਛੇ ਤਾਕਤਾਂ ਕਿਹੜੀਆਂ ਹੈ?
ਐਮਐਲਏ pargat singh ਨੇ ਕੀ ਕਿਹਾ? ਜੋ ਅਸੀਂ ਕਹਿੰਦੇ ਸੀ ਪਿਛਲੇ 5 ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ। 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ 5 ਸਾਲ ਉਹਨਾਂ ਨੇ ਸਿਆਸਤ ਕੀਤੀ। ਇਸ ਤੇ ਦੋਸ਼ੀਆਂ ਨੂੰ ਫੜਨ ਦਾ ਤਾਂ ਨਾਮੋ ਨਿਸ਼ਾਨ ਹੀ, ਉਹਨਾਂ ਦਾ ਇੰਟਰਸਟ ਹੀ ਨਹੀਂ ਸੀ। ਪਰ ਕੱਲੀ ਐ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ, ਉਹਨੂੰ ਪਤਾ ਹੈ ਅਕਾਲੀ ਦਲ ਤੋਂ ਡਰ ਸੀ ਕਿ ਅਕਾਲੀ ਦਲ ਦੇ ਉੱਤੇ ਆ ਫਿਰ ਤੋਂ ਪਾ ਦਈਏ। ਉਹ pargat singh ਨੇ ਆਪ ਕਿਹਾ ਕਿ ਅੱਜ ਆਪਾਂ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆਂ ਤੇ ਮੈਂ ਸੱਚੀ ਦੱਸਣਾ ਚਾਹਣਾ ਕਿ ਸਾਡੀ ਪਾਰਟੀ ਨੇ ਵੀ ਬੇਅਦਬੀਆਂ ਦੇ ਦੋਸ਼ੀਆਂ ਨੂੰ ਫੜਨ ਦੀ ਬਜਾਏ ਸਿਆਸਤ ਕੀਤੀ। ਦੇਖੋ, ਉਹਨਾਂ ਦੇ ਇੱਕ ਸਿਟਿੰਗ ਐਮਐਲਏ ਨੇ ਕਿਹਾ। ਉਹਦੇ ਬਾਅਦ ਸੁੱਖੀ ਰੰਧਾਵੇ ਦਾ ਤੁਸੀਂ ਇੰਟਰਵਿਊ ਦੇਖੋ, ਜੋ ਹੋਮ ਮਿਨਿਸਟਰ ਸੀ। ਸੁੱਖੀ ਰੰਧਾਵਾ ਆਪ ਕੀ ਕਹਿ ਰਿਹਾ ਹੈ ਕਿ ਮੈਂ ਉਹਨਾਂ ਐਸਆਈਟੀ ਦੀ ਮੀਟਿੰਗਾਂ 'ਚ ਹੁੰਦਾ ਸੀ ਤੇ ਉਹ ਐਸਆਈਟੀ ਦਾ ਮਕਸਦ ਦੋਸ਼ੀਆਂ ਨੂੰ ਫੜਨਾ ਨਹੀਂ ਸੀ, ਲੰਬਾ ਪਾਉਣਾ ਸੀ, ਸਿਆਸਤ ਕਰਨੀ ਸੀ। ਸੁੱਖੀ ਰੰਧਾਵਾ ਸਾਹਿਬ ਦੋਨੋਂ ਸਿੱਖ ਪਰਿਵਾਰ 'ਚ ਇਹਨਾਂ ਨੇ ਜਨਮ ਕੀਤਾ ਹੈ। ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ 'ਚ, ਉਹਨਾਂ ਦਾ ਨਾਂ ਦੱਸੋ। ਇਹਨਾਂ ਨੇ ਕਿਹਾ, pargat singh ਨੇ ਕਿਹਾ, ਮੈਂ ਅਰਦਾਸ ਕਰਕੇ ਮੈਂ ਕਹਿਣਾ ਚਾਹਣਾ ਕਿ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ। ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਅਕਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਤੁਹਾਡੀ ਸਰਕਾਰ ਵਿੱਚ ਕਿਹਨੇ ਕਿਹਨੇ, ਨਾਂ ਲੈ ਕੇ ਦੱਸੋ, ਕਿਹਨੇ ਕਿਹਨੇ ਸਿਆਸਤ ਕੀਤੀ ਹੈ। ਉਵੇਂ ਸੁੱਖੀ ਰੰਧਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ। ਜੇ ਨਹੀਂ ਦੱਸਦੇ, ਇਹਦਾ ਮਤਲਬ ਉਸ ਹਰਕਤ ਵਿੱਚ ਆਪ ਹਿੱਸੇਦਾਰ ਹੈ।
ਔਰ ਮੈਂ ਇਸ ਗੱਲ ਤੇ ਹੈਰਾਨ ਹਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ 25 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ, 25 ਮਿੰਟ ਦੀ ਪ੍ਰੈਸ ਕਾਨਫਰੰਸ ਕੀਤੀ ਤੇ 2015 ਤੋਂ ਲੈ ਕੇ 2025 ਤੱਕ ਮੈਨੂੰ ਨਹੀਂ ਲੱਗਦਾ ਕਦੀ ਇੱਕ ਵਾਰੀ ਵੀ ਡੇਰਾ ਸੌਦਾ ਸਾਹਿਬ ਦਾ ਕਿਤੇ ਨਾਂ ਤੱਕ ਵੀ ਲਿਆ ਹੋਵੇ। ਜੇ ਕਿਸੇ ਨੇ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ ਭਰਾਵਾ, ਮੈਂ ਆਪਣੀ ਗਲਤੀ ਮੰਨ ਲੂੰਗਾ ਵੀ ਹਾਂ ਵੀ ਮੈਂ ਕੀ ਵਿਧਾਨ ਸਭਾ 'ਚ ਸੱਚ ਬੋਲ ਦਿੱਤਾ। ਇੰਨੀ ਗੱਲ ਹੀ ਹੈ ਨਾ, ਮੈਂ ਇੰਨੀ ਗੱਲ ਹੀ ਕਹੀ ਆ ਵੀ ਹਾਂ ਵੀ ਜਦੋਂ ਜਦੋਂ ਜਿੱਥੇ ਜਿੱਥੇ ਜੋ ਜੋ ਹੋਇਆ, ਔਰ ਸਿਰਫ ਤੇ ਸਿਰਫ ਬਈ ਸਾਡੀ ਬਠਿੰਡਾ ਸੀਟ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ ਆ, ਪੰਥ ਜਿੱਥੇ ਮਰਜ਼ੀ ਜਾਵੇ। ਜਿਸ ਘਰ ਦੇ ਵਿੱਚ 25 ਸਾਲ ਪੰਥ ਦੇ ਨਾਂ ਤੇ ਸਰਕਾਰ ਆਈ ਹੋਵੇ, ਹਰਮੰਦਰ ਸਾਹਿਬ ਚਲੇ ਗਏ ਸਾਡੇ ਅਕਾਲ ਤਖਤ ਸਾਹਿਬ ਤੇ, ਇਹਨਾਂ ਦੀ ਉੱਥੇ ਕਿਹਾ ਵੀ ਹਾਂ ਵੀ ਸਾਡੇ ਕੋਲ ਗਲਤੀਆਂ ਤਾਂ ਹੋਈਆਂ, ਅੱਛਾ ਲੇਕਿਨ ਉੱਥੋਂ ਵੀ ਮੁਨਕਰ ਹੋ ਗਿਆ। ਮੈਂ ਤਾਂ ਜਦੋਂ ਇਹਨਾਂ ਦੀ ਉਧਰ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਕੀ ਉਹਨਾਂ ਦਾ ਨਾਮ, ਅਕਾਲੀ ਦਲ ਦੇ ਲੀਡਰੀ ਪਰਮਬੰਸ ਸਿੰਘ ਬੰਟੀ ਰਵਾਣਾ, ਉਹ ਕਹਿੰਦੇ ਵੀ ਜਿਹੜਾ ਮਲਕੇ ਦੇ ਵਿੱਚ ਜਿਹੜੀ ਬੇਅਦਬੀ ਹੋਈ ਸੀ ਤੇ ਉਹਦੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਜਿਹੜੀ ਉਹ ਦਵਾਈ ਹੈ, ਲੇਕਿਨ ਸੇਮ ਤਾਂ ਸਿੱਟ ਸੀਗੀ, ਖੱਟੜੇ ਦੀ ਸਿੱਟ, ਉਹਨੇ ਉਹ ਇਨਵੈਸਟੀਗੇਸ਼ਨ ਕੀਤੀ ਸੀ, ਉਹਨੇ ਮੌੜ ਬਲਾਸਟ ਇਨਵੈਸਟੀਗੇਸ਼ਨ ਕੀਤਾ ਸੀ। ਅੱਜ ਤੱਕ ਕਦੀ ਬਾਦਲ ਸਾਹਿਬ, ਅੱਜ ਤੱਕ ਕਦੀ ਬੀਜੇਪੀ ਨੂੰ ਵੀ ਪੁੱਛਿਆ? ਤੁਹਾਡੀ ਭਾਈਵਾਲ ਪਾਰਟੀ ਸੀ। ਬਾਦਲ ਸਾਹਿਬ, ਅੱਜ ਤੱਕ ਕਦੀ ਬੀਜੇਪੀ ਨੂੰ ਵੀ ਪੁੱਛਿਆ? ਤੁਹਾਡੀ ਭਾਈਵਾਲ ਪਾਰਟੀ ਸੀ, ਅੱਜ ਤੱਕ ਕਦੀ ਉਹਨਾਂ ਨੂੰ ਵੀ ਇਹਦੇ ਬਾਰੇ ਚਾਨਣ ਕਰਾਇਆ ਵੀ ਅਸਲੀ ਇਹਦੇ ਪਿੱਛੇ ਤਾਕਤਾਂ ਕਿਹੜੀਆਂ ਹੈ? ਤੇ ਮੈਂ ਹੁਣ ਭਗਵੰਤ ਮਾਨ ਨੂੰ ਵੀ ਪੁੱਛਣਾ ਚਾਹੁੰਦਾ, ਕਿਉਂਕਿ ਅਸੀਂ ਕੀ ਜਸਟਿਸ ਮੰਗਦੇ ਆ ਯਾਰ, ਹੋਰ ਕੀ ਮੰਗਦੇ ਆ? ਔਰ ਇਹਨਾਂ ਨੇ ਸਮੇਂ-ਸਮੇਂ ਤੇ ਜਿਹੜੀਆਂ ਜਿਹੜੀਆਂ ਵੀ ਆਵਾਜ਼ਾਂ ਜਿਹੜੀਆਂ ਉਹ ਕਿਤੇ ਡੀਪਲੀ ਕੰਸਰਨ ਰੱਖਦੀਆਂ, ਤੇ ਉਹ ਕਦੀ ਵੀ ਉਹਦੇ ਤੇ ਇਹਨਾਂ ਨੇ ਉਹਨੂੰ ਹਮੇਸ਼ਾ ਇਹਨਾਂ ਦਾ ਸੋਸ਼ਲ ਮੀਡੀਆ ਇਕੱਠੇ ਹੋ ਕੇ ਟੱਕਰਦੇ ਆ। ਅੱਛਾ, ਮੈਨੂੰ ਕੋਈ ਇਹਨਾਂ ਦੀ ਬਹੁਤੀ ਪਰਵਾਹ ਨਹੀਂ ਹੈ, ਸੱਚੀ ਗੱਲ, ਕਿਉਂਕਿ ਮੈਨੂੰ ਐ ਲੱਗਦਾ ਕਿ ਲੀਡਰ ਸਿਰਫ ਵਿਆਹਾਂ ਭੋਗਾਂ ਲਈ ਆ, ਲੀਡਰ ਸਿਰਫ। ਅੱਜ ਹਾਲਾਤ ਕਿੱਥੇ ਚਲੇ ਗਏ ਸਾਡੇ ਪੰਜਾਬ ਦੇ ਕਿ ਕੈਪਟਨ ਅਮਰਿੰਦਰ ਸਿੰਘ ਸੌਫਟ ਪੈਡਲਿੰਗ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ। ਔਰ ਸੌਫਟ ਪੈਡਲਿੰਗ ਕਿਉਂ ਸ਼ੁਰੂ ਕਰ ਦਿੱਤੀ? ਕਿਉਂਕਿ ਬਾਦਲ ਪਰਿਵਾਰ ਤੇ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦਾ ਸਮਝੌਤਾ ਹੋ ਗਿਆ ਸੀ।
ਤੇ ਉਹ ਇਸ ਕਰਕੇ ਉਧਰ ਨੂੰ ਨਹੀਂ ਚੱਲਦੇ ਸੀ ਵੀ ਅਲਟੀਮੇਟਲੀ ਜੇ ਇਹ ਇਨਵੈਸਟੀਗੇਸ਼ਨ ਅੱਗੇ ਵਧੀ ਤਾਂ ਫਿਰ ਅਲਟੀਮੇਟਲੀ ਇਹ ਗੱਲ ਬਾਦਲ ਪਰਿਵਾਰ ਤੇ ਜਾ ਕੇ ਮੁੱਕਣੀ ਆ, ਕਿਉਂਕਿ ਸਮਝੌਤਾ ਤਾਂ ਜੋ ਐਮਐਸਡੀ ਫਿਲਮ ਬਾਰੇ ਹੋਇਆ ਤੇ ਉਹ ਤੋਂ ਪਹਿਲਾਂ ਜੋ ਹੋਇਆ, ਉਹ ਕਿਸੇ ਨੂੰ ਵੀ ਭੁੱਲਿਆ ਨਹੀਂ ਹੈ, ਕਿਸੇ ਦੇ ਅੱਖੋਂ ਓਹਲੇ ਨਹੀਂ ਹੈ। ਤੇ ਉਹ ਸਾਰਾ ਕੁਝ ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਹੌਲੀ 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 ਕੀਤਾ ਔਰ ਸਬਸੀਕੁਐਂਟਲੀ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਚੀਫ ਮਿਨਿਸਟਰ ਦੇ ਅਹੁਦੇ ਤੋਂ ਅਸੀਂ ਲੱਤ ਲਾ ਕੇ ਲਾਹਿਆ। ਔਰ ਜੇ ਉਸ ਸਮੇਂ ਟ੍ਰਾਇਲ ਹੋਇਆ ਹੁੰਦਾ, ਮੈਨੂੰ ਨਹੀਂ ਪਤਾ ਕੋਰਟਾਂ ਦਾ ਕੀ ਵਿਊ ਹੁੰਦਾ, ਲੇਕਿਨ ਅਲਟੀਮੇਟਲੀ ਉਸ ਡੇਰਾ ਸੌਦਾ ਸਾਹਿਬ ਦੀ ਔਰ ਉਹਦੇ ਗਾਂਹ ਜਿਹੜੇ ਪ੍ਰੇਮੀ ਸੀ, ਉਹਨਾਂ ਦੀ ਇਹ ਜੁਰਤ ਨਹੀਂ ਸੀ ਹੋਣੀ ਕਿ ਹਾਂ ਬਈ ਕਿਤੇ ਜਿਹੜਾ ਬੇਅਦਬੀਆਂ ਵਾਲਾ ਮੁੜ ਕੇ ਦੌਰ ਚੱਲਿਆ। ਔਰ ਉਹਦੇ ਤੋਂ ਬਾਅਦ 2015 ਦੇ ਵਿੱਚ ਜਿਹੜਾ ਗੁਰੂ ਸਾਹਿਬ ਦੇ ਜਿਹੜੇ ਗ੍ਰੰਥ ਸਾਹਿਬ ਹੈ, ਉਹਨਾਂ ਨੂੰ ਚੋਰੀ ਕਰ ਲਿਆ ਗਿਆ। ਲੇਕਿਨ ਉਹਨਾਂ ਦਿਨਾਂ ਦੇ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਸਿੰਘ ਸਾਹਿਬਾਨਾਂ ਤੋਂ ਬਾਬੇ ram rahim ਨੂੰ ਮਾਫੀ ਵੀ ਦਵਾਤੀ ਉਹਨਾਂ ਦਿਨਾਂ ਦੇ ਵਿੱਚ ਹੀ।